ਕੀ ਕਹਿਣਾ ਚਾਹੁੰਦੇ ਹੋ ਕੱਲ੍ਹ ਵਾਲੀ ਤੁਹਾਡੇ ਉਹਦੇ ਤੇ ਜੀ?
ਬਾਈ, ਕੱਲ੍ਹ ਵਾਲੇ ਉਹਦੇ ਤੇ ਮੈਂ ਕਹਿਣਾ ਚਾਹੁੰਦਾ ਵੀ ਪਾਰਟੀ ਦੇ ਵਿਸ਼ੇ ਤੇ ਉੱਥੇ ਮੀਟਿੰਗ ਸੀਗੀ ਸਾਡੀ ਲੈਂਡ ਪੂਲਿੰਗ ਦੇ ਉਸ ਤੇ, ਜਿੱਥੇ ਮੈਥੋਂ ਜਾਣੇ ਅਣਜਾਣੇ ਚ ਉੱਥੇ ਬਿਆਨ ਦਿੱਤਾ ਗਿਆ, ਜੋ ਸਾਡੇ ਜ਼ਿਮੀਂਦਾਰ ਭਰਾ ਨੇ ਇਹ ਪੁੱਡਾ ਨੂੰ ਜਾਂ ਕਿਸੇ ਵੀ ਤਰ੍ਹਾਂ ਦੀ ਜ਼ਮੀਨ ਨਹੀਂ ਦੇਣਾ ਚਾਹੁੰਦੇ। ਠੀਕ ਹੈ ਜੀ, ਮੇਰੀ ਜ਼ਮੀਨ ਇਹ ਪੁੱਡਾ ਦੇ ਪਰਲੀ ਸਾਈਡ ਆ, ਮੇਰੀ ਜ਼ਮੀਨ ਨਹੀਂ ਆਉਂਦੀ ਉਹਦੇ ਵਿੱਚ, ਤੇ ਮੈਂ ਵੀ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ ਵੀ ਇਹ ਜ਼ਮੀਨ ਰਿਕਵਾਇਰ ਕੀਤੀ ਜਾਵੇ।
ਠੀਕ ਹੈ ਜੀ, ਸੋ ਤੋਂ ਦਬਾਅ 'ਚ ਲੈਤਾ ਗਿਆ ਬਿਆਨ ਬਾਈ ਜੀ?
ਨਹੀਂ, ਦਬਾਅ 'ਚ ਨਹੀਂ ਲੈਤਾ ਗਿਆ, ਐਕਚੁਅਲੀ ਸਾਨੂੰ ਪਤਾ ਨਹੀਂ ਸੀਗਾ ਵੀ ਉੱਥੇ ਕੀ ਕੁਐਸਚਨ ਆ, ਜਾਣੇ ਅਣਜਾਣੇ ਚ ਬੋਲਿਆ।
ਤੁਸੀਂ ਠੇਕੇ ਬਾਰੇ ਬੋਲੇ ਸੀਗੇ ਵੀ ਠੇਕਾ ਵਧਾਇਆ ਜਾਵੇ ਵੀ ਜ਼ਿਮੀਂਦਾਰ
ਹਾਂਜੀ, ਉੱਥੇ ਠੇਕੇ ਦੀ ਗੱਲ ਚੱਲੀ ਸੀ ਤੇ ਮੈਂ ਆਪਦੇ ਜ਼ਿਮੀਂਦਾਰਾਂ ਦੀ ਪੱਖ ਦੀ ਗੱਲ ਕੀਤੀ ਆ ਵੀ ਭਾਈ ਜੇ ਤੁਸੀਂ ਠੇਕੇ ਤੇ, ਸਾਡੇ ਤਾਂ ਆਲਰੇਡੀ ਪਹਿਲਾਂ ਹੀ ਜ਼ਿਆਦਾ ਠੇਕਾ ਹੈਗਾ, ਤੁਸੀਂ ਠੇਕੇ ਵਾਲੀ ਕਿਹੜੀ ਗੱਲ ਕਰਦੇ ਹੋ, ਗਵਰਨਮੈਂਟ ਨੂੰ ਅਸੀਂ ਜ਼ਮੀਨ ਨਹੀਂ ਦੇਵਾਂਗੇ।
ਤੇ ਸਾਰੇ ਜ਼ਿਮੀਂਦਾਰਾਂ ਦਾ ਕੀ ਕਹਿਣਾ ਜੀ, ਇਹ ਜ਼ਮੀਨ ਦੇਣ ਦੇ ਹੱਕ 'ਚ ਹੈ ਨਹੀਂ?
ਇਹ ਜ਼ਮੀਨ ਦੇਣ ਦੇ ਹੱਕ 'ਚ ਨਹੀਂ ਹੈਗੇ ਜੀ, ਇਹ ਮਤਲਬ ਜਿਹੜਾ ਹੈਗਾ ਵਿਰੋਧ 'ਚ ਨੇ, ਕੋਈ ਵੀ ਠੇਕੇ ਦੀ ਗੱਲ ਛੱਡੋ, ਜ਼ਮੀਨ ਦੇਣ ਨੂੰ ਤਿਆਰ ਹੀ ਨਹੀਂ।
ਠੀਕ। ਸਾਰਿਆਂ ਦੀ ਸਹਿਮਤੀ ਹੈ ਜੀ ਆਮਣੇ ਨਾਲ ਇਸ ਤੋਂ ਬਾਅਦ? ਠੀਕ ਹੈ ਜੀ, ਠੀਕ ਹੈ ਜੀ। ਇਹਨਾਂ ਨੇ ਆਪਦਾ ਬਿਆਨ ਵਾਪਸ ਲੈਤਾ, ਉਸ ਗੱਲ ਤੇ ਸਹਿਮਤੀ ਹੈ ਜੀ? ਠੀਕ ਹੈ ਬਾਈ ਜੀ, thank you.